ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਪਸ਼ੂ ਪਾਲਕ ਰਾਮਪੁਰਾ ਫੂਲ ਤੇ। ਅੱਜ ਪਿੰਡ ਫੂਲੇ ਵਾਲੇ ਤੋਂ ਇੱਕ ਚੰਗੇ ਦੁੱਧ ਵਾਲੀ ਚੰਗੀ ਸਮੀ ਪਲੀ ਮੱਝ ਦੀ ਵੀਡੀਓ ਲੈ ਕੇ ਆਏ ਆ। ਤੀਜਾ ਸੂਆ, ਬਹੁਤ ਚੰਗਾ ਥਣ ਲੇਵਾ ਦੇਖ ਸਕਦੇ ਹੋ। ਖੁੱਲੇ ਹਵਾਨੇ ਵਾਲੀ ਮੱਝ ਹੈ, ਚੰਗਾ ਮੁੱਠੀ ਵਾਲਾ ਥਣ ਆ ਕੱਲਾ ਕੱਲਾ। ਪਰਸੋਂ ਦੀ ਸੂਈ ਆ, 3 ਦਿਨ ਹੋ ਗਏ ਅੱਜ ਸੂਈ ਨੂੰ। ਅੱਜ 4 ਤਰੀਕ ਆ, ਨੌਵਾਂ ਮਹੀਨਾ। ਬਾਈ ਤੋਰ ਕੇ ਦਿਖਾਏ ਮਾੜੀ, ਪਿੱਛੋਂ ਥਣ ਲੇਵਾ ਦਿਖਾਉਣੇ ਤੁਹਾਨੂੰ, ਦੇਖ ਸਕਦੇ ਹੋ ਖੁੱਲਾ ਹਵਾਨਾ। ਮੋੜ ਲਾ। ਕੱਟੂ ਦਾ ਕਰਦੀ ਆ ਥੋੜਾ, ਖਾ ਪੀ ਕੇ ਹੋਰ ਵੀ ਚੰਗੀ ਬਣ ਜੂ ਥੱਲਿਓਂ। ਬਾਡੀ ਆ ਜਿਹੜੀ ਬਹੁਤ ਸੋਹਣੀ ਹੈ, ਸਮੀ ਭਲੀ ਬਹੁਤ ਆ ਕਰਮਾਂ ਵਾਲੀ। ਲੇਵਾ ਵੀ ਖੁੱਲਾ, ਇਹ ਨਹੀਂ ਵੀ ਤੰਗ ਜੇ ਲੇਵੇ ਦੀ ਆ। ਚੱਕਵੇਂ ਪੁੜੇ ਦੀ, ਸਿੰਗ ਥੋੜਾ ਜਿਹਾ ਖੁੱਲਾ ਲੈ ਗਈ, ਉਹ ਵੇਖ ਸਕਦੇ ਹੋ ਸਿੰਗ। ਮਗਰ ਕੱਟਾ ਕੱਟੀ ਬਾਈ?
ਕੱਟੀ।
ਕੱਟੀ ਮਗਰ ਹੈ। ਇਹਦਾ ਮੁੱਲ ਕੀ ਹੈ ਜੀ?
ਮੰਗਣ ਦਾ ਕੁਛ ਮੰਗੀ ਜੇ 90 ਦੀ ਆਪਾਂ ਦੇ ਦਾਂਗੇ।
90,000 ਦੀ ਬਾਈ ਕਹਿੰਦਾ ਹਾਂ ਨਾ ਹੀ ਆ, ਬਸ 90,000 ਦੀ ਦੇ ਦਾਂਗੇ। ਤੇ ਜਿਹੜਾ ਹੁਣ ਬੌਲਾ ਗਾ ਕਿੰਨਾ ਕੁ ਹੋਊਗਾ ਬਾਈ?
ਹੋਊਗਾ ਮੈਨੂੰ ਲੱਗਦੀ ਹੈ ਵੀ
12 ਕੁ ਹੋਊ, 10 12?
10 12 ਤਾਂ ਹੋਊਗਾ ਜੀ, 5 4 ਕਿਲੋ ਉਸ ਵੇਲੇ ਕੱਢਣਾ, 4 ਉਸ ਵੇਲੇ ਕਿਹਨਾਂ ਦਾ ਜੀ।
ਕੱਟੀ ਨੂੰ ਚੰਘਾ ਕੇ?
ਹਾਂ।
ਕੱਟੀ ਨੂੰ ਚੰਘਾ ਕੇ ਬਾਈ ਕਹਿੰਦਾ 4 ਕਿਲੋ ਡੰਗ ਦਾ ਕੱਢਦੇ ਆ। ਅੱਜ ਤੀਜਾ ਦਿਨ ਸੂਈ ਨੂੰ ਆ। ਥਣ ਲੇਵਾ ਖੁੱਲਾ ਗਾ, ਖਾ ਪੀ ਕੇ ਸੇਵਾ ਦੇ ਨਾਲ ਦੁੱਧ ਦੇਣਾ ਇਹਨੇ। ਪਿੰਡ ਫੂਲੇ ਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਸਕਰੀਨ ਤੇ ਨੰਬਰ ਆ ਰਿਹਾ ਬਾਈ ਦਾ। ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਸਕਰੀਨ ਤੇ ਜਿਹੜਾ ਨੰਬਰ ਆ ਰਿਹਾ ਉਹ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਭਰਾ ਨੇ ਸਾਥੋਂ ਵੀਡੀਓ ਬਣਾਉਣੀ ਹੈ ਤਾਂ ਸਾਡਾ ਨੰਬਰ ਹੈ 9465510924। ਸਾਡੇ ਕਿਸਾਨ ਪਸ਼ੂ ਪਾਲਕ ਰਾਮਪੁਰਾ ਫੂਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।